ਬ੍ਰਹਮ ਗਿਆਨੀ ਕੇ ਏਕੇ ਰੰਗ, ਬ੍ਰਹਮ ਗਿਆਨੀ ਕੈ ਵਸੇ ਪ੍ਰਭ ਸੰਗ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ, ਬ੍ਰਹਮ ਗਿਆਨੀ ਕੇ ਏਕੇ ਰੰਗ। ਹਮੇਸ਼ਾ ਅਕਾਲ ਪੁਰਖ ਦੇ ਰੰਗ ਪ੍ਰੇਮ 'ਚ ਹੀ ਲੱਗਾ ਰਹਿੰਦੇ ਬ੍ਰਹਮ ਗਿਆਨੀ। ਬ੍ਰਹਮ ਗਿਆਨੀ ਕੇ ਵਸੇ ਪ੍ਰਭ ਸੰਗ। ਔਰ ਪਰਮੇਸ਼ਰ ਵੀ ਹਮੇਸ਼ਾ ਬ੍ਰਹਮ ਗਿਆਨੀਆਂ ਦੇ ਨਾਲ ਰਹਿੰਦਾ, ਸਾਖਸ਼ਾਤ ਰਹਿੰਦਾ, ਕਿਉਂਕਿ ਉਹ ਬ੍ਰਹਮ ਦੀ ਪ੍ਰਾਪਤੀ ਲਈ ਹਰ ਵੇਲੇ ਯਤਨ ਪ੍ਰਯਤਨ ਕਰਦੇ ਨੇ, ਹਰ ਵੇਲੇ ਨਾਮ ਜਪਦੇ ਨੇ, ਬ੍ਰਹਮ ਦਾ ਧਿਆਨ ਕਰਦੇ ਨੇ, ਜਿਸ ਕਾਰਨ ਪਰਮੇਸ਼ਰ ਵੀ ਉਹਨਾਂ ਦੇ ਅੰਗ ਸੰਗ ਹੀ ਰਹਿੰਦਾ, ਕਿਉਂਕਿ ਉਹਨਾਂ ਨੇ ਆਸਰਾ ਓਟ ਪਰਮੇਸ਼ਰ ਦਾ ਲਿਆ ਹੈ। ਬ੍ਰਹਮ ਗਿਆਨੀ ਕੇ ਨਾਮ ਆਧਾਰ, ਕੇਵਲ ਆਸਰਾ ਓਟ ਕੇਵਲ ਪਰਮਾਤਮਾ ਦਾ ਲਿਆ ਉਹਨਾਂ ਨੇ, ਨਾਮ ਦਾ ਆਸਰਾ ਲਿਆ ਹੋਇਆ। ਦੋ ਮਹਾਤਮਾ ਜੀ ਨੇ ਵਿਚਾਰ ਕੀਤਾ, ਬਦਰੀਨਾਥ ਯਾਤਰਾ ਤੇ ਜਾਂਦੇ ਹਾਂ। ਦੋਨੋਂ ਤਿਆਰ ਹੋਏ ਯਾਤਰਾ ਵਾਸਤੇ, ਪੈਦਲ ਯਾਤਰਾ ਕਰ ਰਹੇ ਨੇ। ਬਦਰੀਨਾਥ ਪਹੁੰਚੇ। ਇੱਕ ਮਹਾਤਮਾ ਦੀ ਤਬੀਅਤ ਖਰਾਬ ਹੋ ਗਈ, ਬੁਖਾਰ ਚੜ੍ਹ ਗਿਆ, ਦਸਤ ਲੱਗ ਗਏ। ਵਾਪਸੀ ਤੇ ਜਦੋਂ ਆਉਣ ਲੱਗੇ ਤੇ ਫਿਰ ਦੂਜਾ ਮਹਾਤਮਾ ਉਹਨਾਂ ਦੀ ਸੇਵਾ ਕਰਦਾ ਰਿਹਾ, ਪਰ ਉਹਨੂੰ ਅੱਛਾ ਨਾ ਲੱਗਾ ਵੀ ਮੇਰੀ ਸੇਵਾ ਕਰਦੇ ਨੇ ਤੇ ਐਵੇਂ ਇਹਨਾਂ ਨੂੰ ਤਕਲੀਫ ਹੁੰਦੀ ਹੈ, ਅਸੀਂ ਕਿਉਂ ਕਿਸੇ ਨੂੰ ਤਕਲੀਫ 'ਚ ਪਾਈਏ। ਇਸ ਕਰਕੇ ਉਹ ਬਾਰ-ਬਾਰ ਕਹਿ ਕੇ ਉਹਨਾਂ ਨੇ ਭੇਜ ਦਿੱਤਾ ਦੂਜੇ ਮਹਾਤਮਾ ਨੂੰ ਵੀ ਸਾਡਾ ਹਾਲੇ ਸਰੀਰ ਠੀਕ ਨਹੀਂ, ਕੁਛ ਸਮਾਂ ਅਸੀਂ ਆਸਤੇ ਆਸਤੇ ਆਰਾਮ ਕਰਦੇ ਕਰਦੇ ਜਾਵਾਂਗੇ। ਤੇ ਕਹਿ ਕਹਾ ਕੇ ਉਹਨਾਂ ਨੇ ਭੇਜ ਦਿੱਤਾ ਦੂਜੇ ਮਹਾਤਮਾ ਨੂੰ। ਆਪ ਹੁਣ ਇੱਕ ਪਾਸੇ ਦੇ ਖੇਤ ਸੀ, ਇੱਕ ਖੇਤ ਚਲੇ ਗਏ ਤੇ ਉੱਥੇ ਦੇਖਦੇ ਨੇ ਥੋੜ੍ਹਾ ਖੂਹ ਦਾ ਪਾਣੀ ਹੈ, ਚਲੋ ਇੱਥੇ ਆਰਾਮ ਕਰ ਲਈਏ। ਥੋੜ੍ਹੀ ਦੇਰ ਬਾਅਦ ਉੱਥੇ ਇੱਕ ਆਦਮੀ ਆਇਆ ਤੇ ਉਹ ਜ਼ਮੀਨ ਦਾ ਮਾਲਕ ਹੈ, ਉਠੋ ਇੱਥੇ ਉਠੋ। ਮਹਾਤਮਾ ਨੇ ਕਿਹਾ ਵੀ ਮੇਰੀ ਤਬੀਅਤ ਠੀਕ ਨਹੀਂ, ਬੁਖਾਰ ਹੈ, ਉਹ ਦਸਤ ਲੱਗੇ ਹੋਏ ਨੇ, ਇੱਥੇ ਜਰਾ ਪਾਣੀ ਦਾ ਸੁੱਖ ਹੈ ਥੋੜ੍ਹਾ, ਇੱਥੇ ਮੈਂ ਜਲ ਵਰਤ ਲਾਂਗਾ। ਕਹਿੰਦਾ ਨਹੀਂ, ਮੈਂ ਤਾਂ ਰਹਿਣ ਨਹੀਂ ਦਿੰਦਾ, ਉੱਠ ਜਾਓ ਇੱਥੋਂ। ਬੜਾ ਉਸਨੇ ਕਿਹਾ। ਮਹਾਤਮਾ ਨੇ ਸੋਚਿਆ ਕੋਈ ਪਰਮੇਸ਼ਰ ਨੇ ਭਲਾ ਹੀ ਕਰਨਾ ਹੋਵੇਗਾ। ਕਦੀ ਮਹਾਤਮਾ ਲੋਕ ਇਹ ਨਹੀਂ ਸੋਚਦੇ ਵੀ ਦੇਖੋ ਇਹਨੇ ਉਠਾਤਾ ਜਾਂ ਮੇਰਾ ਕੰਮ ਬੰਦ ਕਰਤਾ। ਉਹ ਹਮੇਸ਼ਾ ਇਹ ਸੋਚਦੇ ਨੇ ਕੋਈ ਭਲਾ ਹੋਣ ਵਾਲਾ ਹੈ, ਪਰਮੇਸ਼ਰ ਜੋ ਕਰਦਾ ਅੱਛਾ ਕਰਦਾ, ਭਲਾ ਹੀ ਕਰਦਾ। ਪਰ ਇਸ ਖਿਆਲ ਨਾਲ ਕਹਿੰਦੇ ਚਲੋ ਫਿਰ ਕੋਈ ਭਲੇ ਦੀ ਗੱਲ ਹੋਏਗੀ ਤਾਂ ਹੀ ਉਠਾਉਂਦਾ ਪਿਆ। ਕੋਈ ਰੋਸ਼ ਨਹੀਂ ਕੀਤਾ ਕੋਈ, ਬੜੇ ਪ੍ਰੇਮ ਨਾਲ ਉੱਠ ਕੇ ਚਲੇ ਗਏ। ਥੋੜ੍ਹੀ ਅੱਗੇ ਗਏ ਤਾਂ ਦੇਖਦੇ ਨੇ ਇੱਕ ਪਾਸੇ ਹੋਰ ਗਊਸ਼ਾਲਾ ਬਣੀ ਹੋਈ ਹੈ, ਘਾਹ ਦੇ ਪੂਲੇ ਪਏ ਨੇ, ਨਾਲ ਹੀ ਦੇਖਿਆ ਤੇ ਬੌਲੀ ਬਣੀ ਹੋਈ ਇੱਕ।
ਕਹਿੰਦੇ ਇਹ ਤਾਂ ਬੜਾ ਅੱਛਾ ਹੈ ਵੀ ਬੌਲੀ, ਖੂਹ 'ਚ ਪਾਣੀ ਕੱਢਣਾ ਪੈਣਾ, ਇਹ ਤਾਂ ਬੌਲੀ ਬਣੀ ਹੈ, ਪਾਣੀ ਰੱਸੀ ਦੀ ਲੋੜ ਨਹੀਂ, ਬਾਲਟੀ ਦੀ ਲੋੜ ਨਹੀਂ, ਉੱਦਾਂ ਹੀ ਪਾਣੀ ਮਿਲ ਜਾਣਾ। ਨਾਲੇ ਘਾਹ ਦੇ ਪੂਲੇ ਪਏ ਨੇ, ਉਹ ਵਿਛਾ ਕੇ ਉਹਨਾਂ ਨੇ ਆਪਣੀ ਚਾਦਰ ਵਿਛਾ ਦਿੱਤੀ, ਉੱਥੇ ਆਪਣਾ ਆਰਾਮ ਕਰਨ ਲੱਗੇ। ਸ਼ਾਮ ਜੇ ਹੋਈ ਤਾਂ ਦੇਖਿਆ ਦੋ ਪਤੀ ਪਤਨੀ ਆਦਮੀ ਉੱਥੋਂ ਆਏ ਨੇ। ਦੇਖਿਆ ਮਹਾਤਮਾ ਜੀ ਆਏ ਨੇ, ਬੜੇ ਪਿਆਰ ਨਾਲ ਮਿਲੇ। ਸੁੱਖ ਸਾਂਦ ਪੁੱਛੀ ਤਾਂ ਪਤਾ ਲੱਗਾ ਉਹਨਾਂ ਨੂੰ ਵੀ ਇਹਨਾਂ ਨੂੰ ਬੁਖਾਰ ਹੈ, ਦਸਤ ਲੱਗੇ ਨੇ। ਉਹ ਛੇਤੀ ਉਹਨਾਂ ਨੇ ਇਸ਼ਾਰਾ ਕੀਤਾ ਵੀ ਜਾਓ, ਦਹੀਂ ਨਾਲੇ ਚੌਲ ਲੈ ਕੇ ਆਓ ਉਹਨਾਂ ਵਾਸਤੇ। ਉਹ ਦਹੀਂ ਚਾਵਲ ਖਿਲਾਇਆ ਉਹਨਾਂ ਨੂੰ, ਵੀ ਕੋਲ ਬੈਠੇ ਸਤਸੰਗ ਕਰਦੇ ਰਹੇ। ਰੋਜ਼ ਹੀ ਆਉਂਦੇ ਨੇ, ਉਹਨਾਂ ਨੂੰ ਬੜੇ ਪ੍ਰੇਮ ਨਾਲ ਭੋਜਨ ਕਰਾਉਂਦੇ ਨੇ, ਸਤਸੰਗ ਸੁਣਦੇ ਨੇ। ਆਸਤੇ ਆਸਤੇ ਤਬੀਅਤ ਠੀਕ ਹੋ ਗਈ, ਪਰ ਬਸ ਸਤਸੰਗ ਕਰਦੇ ਰਹਿੰਦੇ। ਮਹੀਨਾ ਲੰਘ ਗਿਆ। ਜਦੋਂ ਮਹਾਤਮਾ ਜੀ ਕਹਿਣ ਜਾਣਾ, ਉਹ ਜਾਣ ਹੀ ਨਾ ਦੇਣ ਕਿ ਤੁਹਾਡੇ ਇੱਥੇ ਰਹਿਣ ਨਾਲ ਸਾਨੂੰ ਬੜਾ ਆਨੰਦ ਆਉਂਦਾ ਹੈ, ਸਤਸੰਗ ਸੁਣਦੇ ਹਾਂ, ਆਪ ਕਿਰਪਾ ਕਰੋ ਇੱਥੇ ਰਹੋ। ਜੇ ਮਹੀਨਾ ਬਤੀਤ ਹੋ ਗਿਆ, ਕਹਿੰਦੇ ਮਹਾਤਮਾ ਕਹਿੰਦੇ ਹੁਣ ਤਾਂ ਜਾਣਾ ਸੀ ਬਈ, ਬਾਰ ਬਾਰ ਕਹਿੰਦੇ ਜਾਣਾ ਸੀ। ਇੱਕ ਦਿਨ ਕਹਿਣ ਲੱਗੇ ਵੀ ਹੁਣ ਸਾਨੂੰ ਛੁੱਟੀ ਦੇ ਦਿਓ, ਤੁਸੀਂ ਬੜੀ ਸੇਵਾ ਸਾਡੀ ਕੀਤੀ ਹੈ, ਤੇ ਹੁਣ ਅਸੀਂ ਰਿਸ਼ੀਕੇਸ਼ ਜਾਣਾ। ਕਹਿੰਦੇ ਫਿਰ ਜਾਣਾ ਚਾਹੁੰਦੇ ਹੋ? ਕਹਿੰਦੇ ਹਾਂ ਮਹਾਰਾਜ, ਹੁਣ ਜਾਣਾ, ਦੇਹਰਾਦੂਨ ਹੋ ਕੇ ਜਾਵਾਂਗੇ। ਫਿਰ ਕਹਿਣ ਲੱਗੇ ਅੱਛਾ ਫਿਰ ਨੇਤਰ ਬੰਦ ਕਰੋ ਤੇ ਦੇਹਰਾਦੂਨ ਪਹੁੰਚੋ। ਮਹਾਤਮਾ ਬੜੇ ਹੈਰਾਨ ਹੋ ਕੇ ਦੇਖਣ ਲੱਗੇ, ਕੌਣ ਹੈ, ਕੀ ਬੋਲਿਆ ਇਹਨਾਂ ਨੇ? ਉਹ ਤਾਂ ਇਹ ਸਮਝਦੇ ਨੇ ਪਤੀ ਪਤਨੀ ਗ੍ਰਸਤੀ ਬੰਦੇ ਨੇ, ਗਊਆਂ ਇੱਥੇ ਰੱਖੀਆਂ ਨੇ, ਗਊਆਂ ਚਰਾਉਂਦੇ ਨੇ, ਨਾਲੇ ਇਹਨਾਂ ਦੀ ਜ਼ਮੀਨ ਆਏ ਗਏ ਦੀ ਸੇਵਾ ਕਰਦੇ ਨੇ। ਪਰ ਜਦੋਂ ਉਹਨਾਂ ਨੇ ਕਿਹਾ ਵੀ ਅੱਖਾਂ ਬੰਦ ਕਰ ਲਓ ਤਾਂ ਦੇਹਰਾਦੂਨ ਪਹੁੰਚ ਜਾਓ, ਉਹ ਸਮਝ ਗਏ ਵੀ ਕੋਈ ਐਸੇ ਪਗਲਾ ਬੰਦਾ ਤਾਂ ਹੈ ਨਹੀਂ, ਦੇਖੋ ਇੰਨੇ ਮਹੀਨਾ ਹੋ ਗਿਆ ਇਹਨਾਂ ਨੂੰ ਸੇਵਾ ਕਰਦੇ ਨੂੰ, ਸਤਸੰਗ ਕਰਦਿਆਂ ਨੂੰ, ਪਰ ਇਹ ਕਿਹੜੀ ਤਾਕਤ ਨਾਲ ਬੋਲ ਰਹੇ ਵੀ ਅੱਖਾਂ ਬੰਦ ਕਰੋ ਤਾਂ ਦੇਹਰਾਦੂਨ ਪਹੁੰਚ ਜਾਓ। ਇੱਕਦਮ ਹੈਰਾਨ ਜਿਹੇ ਹੋ ਕੇ ਦੇਖਦੇ ਨੇ, ਦੋਨਾਂ ਦੇ ਦਰਸ਼ਨ ਕਰ ਰਹੇ ਨੇ, ਪਤੀ ਪਤਨੀ ਦੇ। ਹੱਥ ਜੋੜ ਕੇ ਕਹਿਣ ਲੱਗੇ ਆਪ ਕੌਣ ਹੋ? ਕਹਿੰਦੇ ਅਸੀਂ ਇੱਥੇ ਪਹਾੜ 'ਤੇ ਰਹਿੰਦੇ ਹਾਂ, ਗਊਆਂ ਪਾਲਣ ਦਾ ਸਾਡਾ ਸ਼ੌਕ ਹੈ ਤੇ ਅਸੀਂ ਗਊਆਂ ਦੀ ਸੇਵਾ ਕਰਦੇ ਹਾਂ। ਬੜਾ ਬਾਰ ਬਾਰ ਪੁੱਛਦਾ। ਆਖਰ ਫਿਰ ਜਦੋਂ ਦੇਖਿਆ ਬੜੇ ਹਠ ਤੇ ਆ ਗਏ ਨੇ, ਫਿਰ ਦੱਸ ਦਿੱਤਾ ਮੈਂ ਭਗਵਾਨ ਸ਼ੰਕਰ ਤੇ ਮੇਰੀ ਪਤਨੀ ਪਾਰਵਤੀ। ਬੜੇ ਹੈਰਾਨ ਹੋਏ, ਬੜਾ ਮਨ 'ਚ ਖਿਆਲ ਹੈ ਵੀ ਇੱਕ ਮਹੀਨਾ ਹੋ ਗਿਆ, ਭਗਵਾਨ ਮੇਰੀ ਸੇਵਾ ਕਰਦੇ ਪਏ ਨੇ। ਬੜਾ ਹੱਥ ਜੋੜੇ, ਮਾਫੀ ਮੰਗਦੇ ਨੇ, ਮਹਾਰਾਜ ਮੈਂ ਤਾਂ ਆਪ ਨੂੰ ਕਈ ਕੁਛ ਕਹਿੰਦਾ ਰਿਹਾ ਸੇਵਕ ਸਮਝ ਕੇ। ਭਗਵਾਨ ਕਹਿੰਦੇ ਅਸੀਂ ਸਾਰੇ ਸੰਤਾਂ ਮਹਾਤਮਾ ਦੀ ਸੇਵਕ ਹੀ ਆ, ਸੇਵਾ ਹੀ ਕਰਦੇ ਹਾਂ। ਸਾਨੂੰ ਬੜੀ ਖੁਸ਼ੀ ਮਿਲਦੀ ਅਸੀਂ ਸੰਤਾਂ ਦੀ ਸੇਵਾ ਜਦੋਂ ਕਰਦੇ ਹਾਂ। ਸਾਨੂੰ ਬੜੀ ਪ੍ਰਸੰਨਤਾ, ਤੁਸੀਂ ਮਹੀਨਾ ਇੱਥੇ ਰਹੇ, ਬੜੇ ਆਨੰਦ ਨਾਲ ਰਹੇ, ਤੇ ਹੁਣ ਤੁਸੀਂ ਜਾਣਾ ਚਾਹੁੰਦੇ ਹੋ ਤੇ ਹੁਣ ਨੇਤਰ ਬੰਦ ਕਰੋ ਤੇ ਪਹੁੰਚ ਜਾਓ ਦੇਹਰਾਦੂਨ। ਕਹਿੰਦੇ ਨਹੀਂ ਮਹਾਰਾਜ, ਮੈਂ ਥੋੜ੍ਹੇ ਦਿਨ ਹੋਰ ਤੁਹਾਡੇ ਨਾਲ ਰਹਿਣਾ ਚਾਹੁੰਦਾ। ਭਗਵਾਨ ਕਹਿੰਦੇ ਹੁਣ ਨਹੀਂ ਰਹਿ ਸਕਦੇ, ਅੱਗੇ ਉਸ ਸਮੇਂ ਤੁਸੀਂ ਸਾਡੇ ਨਾਲ ਰਹਿ ਸਕਦੇ, ਅਸੀਂ ਕਿਹਾ ਤੁਹਾਨੂੰ ਰਹਿ ਲਓ, ਹੁਣ ਤੁਹਾਨੂੰ ਪਤਾ ਲੱਗ ਗਿਆ ਤੇ ਹੁਣ ਸਾਡੇ ਤੁਸੀਂ ਕੋਈ ਸੇਵਾ ਹੀ ਨਹੀਂ ਕਰਾਓਗੇ। ਪਹਿਲੇ ਤਾਂ ਤੁਸੀਂ ਸੇਵਾ ਸਾਡੇ ਤੋਂ ਲੈਂਦੇ ਰਹਿੰਦੇ ਸੀ, ਪਰ ਹੁਣ ਤੁਸੀਂ ਸੇਵਾ ਨਹੀਂ ਕਰਾਓਗੇ, ਤਾਂ ਇਸ ਕਰਕੇ ਹੁਣ ਨਹੀਂ ਅਸੀਂ ਇੱਥੇ ਰਹਿ ਸਕਦੇ। ਹੁਣ ਤੁਸੀਂ ਨੇਤਰ ਬੰਦ ਕਰੋ ਔਰ ਦੇਹਰਾਦੂਨ ਪਹੁੰਚੋ। ਕਹਿੰਦੇ ਅੱਛਾ, ਮੈਂ ਇੱਕ ਵਾਰੀ ਤੁਹਾਨੂੰ ਰੱਜ ਕੇ ਤੁਹਾਡੇ ਦਰਸ਼ਨ ਕਰ ਲਵਾਂ। ਠੀਕ ਹੈ। ਚੌਕੜਾ ਮਾਰ ਕੇ ਬੈਠ ਕੇ ਸਾਹਮਣੇ ਬੜੇ ਪ੍ਰੇਮ ਨਾਲ ਭਗਵਾਨ ਸ਼ੰਕਰ ਦੇ, ਮਾਤਾ ਪਾਰਵਤੀ ਦੇ ਦਰਸ਼ਨ ਕਰਦੇ ਨੇ। ਦਰਸ਼ਨ ਕਰਕੇ ਆਨੰਦ ਨਾਲ ਮੱਥਾ ਟੇਕਿਆ, ਸਿਰ ਉਠਾਇਆ ਤਾਂ ਦੇਖਿਆ ਦੇਹਰਾਦੂਨ ਪਹੁੰਚੇ ਹੋਏ। ਉਹਦੇ ਸੰਤ ਮੰਡਲੀ ਨੂੰ ਮਿਲੇ, ਜਾ ਕੇ ਸਾਰੀ ਵਾਰਤਾ ਦੱਸੀ ਵੀ ਕਿੰਨੀ ਕਿਰਪਾ ਹੋਈ, ਭਗਵਾਨ ਨੇ ਐਸੀ ਕਿਰਪਾ ਕੀਤੀ, ਬੁਖਾਰ ਹੋ ਗਿਆ, ਦਸਤ ਲੱਗ ਗਏ, ਤੇ ਜੀ ਕਿੰਨਾ ਚੰਗਾ ਹੋ ਗਿਆ, ਭਗਵਾਨ ਦੇ ਦਰਸ਼ਨ ਹੋ ਗਏ। ਤੇ ਭਗਵਾਨ ਜੋ ਪਰਮੇਸ਼ਰ ਕਰਦਾ ਭਲਾ ਹੀ ਕਰਦਾ, ਤੇ ਉਹਦੇ ਕਰਨੇ ਜੋ ਵਿੱਚ ਜੋ ਕੁਛ ਉਹ ਕਰਦੇ ਨੇ ਭਲਾ ਹੀ ਕਰਦੇ ਨੇ। ਦੱਸਿਆ ਵੀ ਕਿਤੇ ਹੋਰ ਬੈਠਣ ਲੱਗੇ, ਉਹਨੇ ਬਹਿਣ ਹੀ ਨਹੀਂ ਦਿੱਤਾ, ਤੇ ਹੋਰ ਉਹ ਵੀ ਭਲੇ ਦੀ ਗੱਲ ਸੀ। ਅੱਗੇ ਜਾ ਕੇ ਦੇਖਿਆ ਤਾਂ ਤੇ ਘਾਹ ਦੇ ਪੂਲੇ ਪਏ ਨੇ, ਉਹਨੂੰ ਬਿਸਤਰਾ ਬਣਾ ਲਿਆ, ਨਾਲ ਹੀ ਬੌਲੀ ਸੀ, ਪਾਣੀ ਲਿਆਂਦੇ ਰਹੇ, ਬਰਤਨ ਵਾਸਤੇ ਆਸਾਨ ਹੋ ਗਿਆ। ਔਰ ਫਿਰ ਭਗਵਾਨ ਆਪ ਸੇਵਾ ਕਰਨ ਆ ਗਏ। ਤੇ ਬ੍ਰਹਮ ਗਿਆਨੀ ਦੇ ਨਾਲ ਹਮੇਸ਼ਾ ਪਰਮੇਸ਼ਰ ਰਹਿੰਦਾ, ਕਿਉਂਕਿ ਉਹ ਇੱਕ ਪ੍ਰੇਮ ਦੇ ਰੰਗ 'ਚ ਰਹਿੰਦੇ ਨੇ ਪਰਮੇਸ਼ਰ ਦੇ। ਹਰ ਵੇਲੇ ਪਰਮੇਸ਼ਰ ਦਾ ਨਾਮ ਜਪਦੇ ਨੇ, ਪ੍ਰੇਮ ਨਾਲ ਜਾਪ ਜਪਦੇ, ਪ੍ਰੇਮਾ ਭਗਤੀ ਕਰਦੇ ਨੇ। ਇਸ ਕਰਕੇ ਮਹਾਰਾਜ ਫਰਮਾਨ ਕਰਦੇ, ਬ੍ਰਹਮ ਗਿਆਨੀ ਕੇ ਏਕੇ ਰੰਗ। ਬ੍ਰਹਮ ਗਿਆਨੀ ਜਿਹੜੇ ਹੁੰਦੇ ਨੇ ਉਹ ਇੱਕੋ ਰੰਗ, ਪਰਮੇਸ਼ਰ ਦੇ ਰੰਗ ਪ੍ਰੇਮ 'ਚ ਲੱਗੇ ਰਹਿੰਦੇ ਨੇ। ਬ੍ਰਹਮ ਗਿਆਨੀ ਕੇ ਵਸੇ ਪ੍ਰਭ ਸੰਗ। ਬ੍ਰਹਮ ਗਿਆਨੀ ਦੇ ਨਾਲ ਹਮੇਸ਼ਾ ਪ੍ਰਭੂ ਨਾਲ ਹੀ ਰਹਿੰਦੇ ਨੇ, ਅੰਗ ਸੰਗ ਰਹਿੰਦੇ ਨੇ। ਉਹ ਸਗੋਂ ਸੇਵਾ ਕਰਕੇ ਆਨੰਦ ਮਹਿਸੂਸ ਕਰਦੇ ਨੇ। ਬ੍ਰਹਮ ਗਿਆਨੀ ਕੇ ਨਾਮ ਆਧਾਰ। ਬ੍ਰਹਮ ਗਿਆਨੀ ਨੇ ਕੇਵਲ ਪਰਮੇਸ਼ਰ ਦੇ ਨਾਮ ਦਾ ਆਸਰਾ ਓਟ ਲਿਆ ਹੁੰਦਾ। ਬ੍ਰਹਮ ਗਿਆਨੀ ਕੇ ਨਾਮ ਪਰਿਵਾਰ। ਉਹ ਪਰਮੇਸ਼ਰ ਦਾ ਨਾਮ ਹੀ ਉਹਨਾਂ ਦਾ ਪਰਿਵਾਰ ਹੁੰਦਾ। ਉਹ ਸਾਰਾ ਕੁਛ ਜੋ ਵੀ ਕਰਦੇ ਨੇ ਪਰਮੇਸ਼ਰ ਦੇ ਨਾਮ ਤੇ ਹੀ ਕਰਦੇ ਨੇ। ਉਹ ਪਰਮੇਸ਼ਰ ਦਾ ਨਾਮ ਹੀ ਉਹਨਾਂ ਦਾ ਪਰਿਵਾਰ ਵੀ ਹੁੰਦਾ।
ਬ੍ਰਹਮ ਗਿਆਨੀ ਸਦਾ ਸਦ ਜਾਗਤ। ਬ੍ਰਹਮ ਗਿਆਨੀ ਹਮੇਸ਼ਾ ਜਾਗਤ ਹੀ ਹੁੰਦੇ ਨੇ, ਕਿਉਂਕਿ ਜਾਗਰਤ ਅਵਸਥਾ ਯਾਨੀ ਗਿਆਨ ਅਵਸਥਾ ਹੋ ਗਈ। ਅਵਿਦਿਆ ਦੀ ਨੀਂਦ ਉਹਨਾਂ ਦੀ ਦੂਰ ਹੋ ਜਾਂਦੀ ਹੈ। ਉਹ ਜਾਗਰਤ ਗਿਆਨ ਅਵਸਥਾ 'ਚ ਜਾਗਦੇ ਰਹਿੰਦੇ ਨੇ ਹਮੇਸ਼ਾ। ਇਸ ਕਰਕੇ ਸਦਾ ਜਾਗਤ, ਸਦਾ ਹੀ ਜਾਗਦੇ ਨੇ। ਸਤਿਗੁਰ ਜਾਗਤਾ ਹੈ ਦੇਵ, ਉਹ ਦੇਵ ਪਰਮੇਸ਼ਰ ਵੀ ਹਮੇਸ਼ਾ ਜਾਗਦਾ ਹੈ, ਕਦੇ ਸੌਂਦਾ ਨਹੀਂ। ਤੇ ਬ੍ਰਹਮ ਗਿਆਨੀ ਵੀ ਹਮੇਸ਼ਾ ਜਾਗਦੇ ਨੇ, ਕਿਉਂਕਿ ਗਿਆਨ ਅਵਸਥਾ ਹੈ। ਬ੍ਰਹਮ ਗਿਆਨੀ ਅਹੰ ਬੁੱਧ ਤਿਆਗਤ, ਕੋਈ ਹੰਕਾਰ ਨਹੀਂ ਹੁੰਦਾ ਬ੍ਰਹਮ ਗਿਆਨੀਆਂ ਨੂੰ। ਬ੍ਰਹਮ ਗਿਆਨ ਦੀ ਅਵਸਥਾ ਹੈ, ਹੰਕਾਰ ਪਹਿਲੇ ਹੀ ਨਾਸ਼ ਹੋ ਜਾਂਦਾ ਹੈ। ਬ੍ਰਹਮ ਗਿਆਨੀ ਕੈ ਮਨ ਪਰਮਾਨੰਦ, ਪਰਮਾਨੰਦ ਅਵਸਥਾ ਹੁੰਦੀ ਉਹਨਾਂ ਦੀ, ਹਰ ਵੇਲੇ ਆਨੰਦ ਅਵਸਥਾ 'ਚ ਰਹਿੰਦੇ ਨੇ। ਪਰਮਾਨੰਦ, ਪਰਮੇਸ਼ਰ ਦਾ ਆਨੰਦ ਪ੍ਰਾਪਤ ਕਰਦੇ ਨੇ ਜਿਹੜੇ ਪਰਮਾਨੰਦ ਨੇ, ਪਰਮਾਤਮਾ ਦਾ ਆਨੰਦ ਪ੍ਰਾਪਤ ਕਰਦੇ ਨੇ। ਬ੍ਰਹਮ ਗਿਆਨੀ ਕੇ ਘਰ ਸਦਾ ਆਨੰਦ, ਹਿਰਦੇ 'ਚ ਉਹਨਾਂ ਦੇ ਹਮੇਸ਼ਾ ਆਨੰਦ ਹੀ ਰਹਿੰਦਾ। ਬ੍ਰਹਮ ਗਿਆਨੀ ਸੁਖ ਸਹਿਜ ਨਿਵਾਸ। ਇਹ ਬ੍ਰਹਮ ਗਿਆਨੀਆਂ ਦਾ ਸਥਾਨ ਕਿਤੇ ਹੁੰਦਾ? ਸੁਖ ਸਹਿਜ ਨਿਵਾਸ। ਹਮੇਸ਼ਾ ਸਹਿਜ ਯਾਨੀ ਗਿਆਨ ਅਵਸਥਾ 'ਚ ਨਿਵਾਸ ਹੁੰਦਾ, ਉਹ ਸੁਖਪੂਰਵਕ ਰਹਿੰਦੇ ਨੇ। ਯਥਾ ਲਾਭ ਤਥਾ ਸੰਤੁਸ਼ਟ, ਕੋਈ ਦੁੱਖ ਮੰਨਦੇ ਹੀ ਨਹੀਂ, ਕਿਉਂਕਿ ਜੋ ਪਰਮੇਸ਼ਰ ਕਰਦਾ ਸਮਝਦੇ ਨੇ ਭਲਾ ਹੋ ਰਿਹਾ। ਭਾਵੇਂ ਸੁੱਖ ਹੈ ਭਾਵੇਂ ਦੁੱਖ ਹੈ, ਉਹ ਕਹਿੰਦੇ ਭਲਾ ਹੀ ਹੁੰਦਾ ਪਿਆ। ਨਾਨਕ ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼, ਕਿਉਂਕਿ ਉਹ ਪਰਮੇਸ਼ਰ ਦੇ ਆਸਰੇ ਰਹਿੰਦੇ ਨੇ। ਇਸ ਕਰਕੇ ਕਹਿੰਦੇ ਬ੍ਰਹਮ ਗਿਆਨੀ ਦਾ ਵਿਨਾਸ਼ ਨਹੀਂ ਹੁੰਦਾ, ਨਾਸ਼ ਨਹੀਂ ਹੁੰਦਾ, ਹਮੇਸ਼ਾ ਰਹਿੰਦੇ ਨੇ ਉਹ। ਆਵੇ ਨਾ ਜਾਵੇ ਪ੍ਰਭ ਅਬਿਨਾਸੀ, ਉਹ ਨਾਸ਼ ਤੋਂ ਰਹਿਤ ਤੇ ਉਹ ਹਮੇਸ਼ਾ ਹੀ ਰਹਿਣ ਵਾਲੇ ਨੇ। ਬ੍ਰਹਮ ਗਿਆਨੀ ਬ੍ਰਹਮ ਕਾ ਬੇਤਾ, ਬ੍ਰਹਮ ਗਿਆਨੀ ਬ੍ਰਹਮ ਨੂੰ ਜਾਣਨ ਵਾਲੇ ਹੁੰਦੇ ਨੇ। ਇਸ ਕਰਕੇ ਉਹ ਬ੍ਰਹਮ ਗਿਆਨ ਅਵਸਥਾ ਉਹਨਾਂ ਨੂੰ ਹੁੰਦੀ, ਕਿਉਂਕਿ ਬ੍ਰਹਮ ਨੂੰ ਜਾਣ ਲੈਂਦੇ ਨੇ। ਬ੍ਰਹਮ ਗਿਆਨੀ ਏਕ ਸੰਗ ਹੇਤਾ, ਕੇਵਲ ਪਰਮੇਸ਼ਰ ਨਾਲ ਹੀ ਉਹਨਾਂ ਦਾ ਪ੍ਰੇਮ ਹੁੰਦਾ ਹੈ। ਹਮੇਸ਼ਾ ਉਹਨਾਂ ਦਾ ਜੋ ਪ੍ਰੇਮ ਹੈ ਪਰਮਾਤਮਾ ਦੇ ਪ੍ਰਤੀ ਰਹਿੰਦਾ। ਬ੍ਰਹਮ ਗਿਆਨੀ ਏਕ ਸੰਗ ਹੇਤਾ, ਇੱਕੋ ਸੰਗ, ਇੱਕੋ ਪਰਮਾਤਮਾ ਦੇ ਨਾਲ ਪਿਆਰ ਹੁੰਦਾ, ਹੇਤ ਰੱਖਦੇ ਨੇ। ਬ੍ਰਹਮ ਗਿਆਨੀ ਕੇ ਹੋਏ ਅਚਿੰਤ, ਬ੍ਰਹਮ ਗਿਆਨੀ ਦੇ ਹਿਰਦੇ 'ਚ ਕੋਈ ਚਿੰਤਾ ਨਹੀਂ ਹੁੰਦੀ, ਹਮੇਸ਼ਾ ਅਚਿੰਤ ਰਹਿੰਦੇ। ਅਚਿੰਤ ਰਹੋ ਨਾਨਕ ਲਗ ਪਾਈ। ਕਹਿੰਦੇ ਮਹਾਰਾਜ ਦੇ ਚਰਨਾਂ ਨਾਲ ਲੱਗ ਕੇ ਅਚਿੰਤ ਰਹੋ, ਚਿੰਤਾ ਛੱਡ ਅਚਿੰਤ ਰਹੋ, ਚਿੰਤਾ ਨੂੰ ਛੱਡ ਕੇ ਅਚਿੰਤ ਰਹੋ। ਅਚਿੰਤ ਕਿੱਦਾਂ ਹੋ ਸਕਦਾ? ਕਹਿੰਦੇ ਨਾਨਕ ਲਗ ਪਾਈ, ਮਹਾਰਾਜ ਦੇ ਚਰਨਾਂ 'ਚ ਲੱਗ ਜਾਓ ਤੇ ਚਿੰਤਾ ਛੱਡ ਕੇ ਅਚਿੰਤ ਹੋ ਜਾਓ। ਤੇ ਬ੍ਰਹਮ ਗਿਆਨੀ ਹਿਰਦਾ ਉਹਨਾਂ ਦਾ ਅਚਿੰਤ ਹੁੰਦਾ, ਕੋਈ ਚਿੰਤਾ ਕਰਦੇ ਹੀ ਨਹੀਂ, ਫਿਕਰ ਨਹੀਂ ਕਰਦੇ। ਬ੍ਰਹਮ ਗਿਆਨੀ ਕਾ ਨਿਰਮਲ ਮੰਤ, ਸ਼ੁੱਧ ਹਿਰਦਾ ਹੁੰਦਾ, ਮਨ ਹਮੇਸ਼ਾ ਨਿਰਮਲ ਸ਼ੁੱਧ ਪਵਿੱਤਰ ਰਹਿੰਦਾ ਉਹਨਾਂ ਦਾ।
ਔਰ ਨਿਰਮਲ ਪ੍ਰਭੂ ਦਾ ਨਾਮ ਜਪਦੇ ਨੇ ਹਮੇਸ਼ਾ। ਬ੍ਰਹਮ ਗਿਆਨੀ ਜਿਸ ਕਰੇ ਪ੍ਰਭ ਆਪ। ਕਹਿੰਦੇ ਮਹਾਰਾਜ, ਬ੍ਰਹਮ ਗਿਆਨੀ ਬਣਦਾ ਕੌਣ ਹੈ? ਕਿ ਜਿਸ ਨੂੰ ਬ੍ਰਹਮ ਗਿਆਨੀ ਪਰਮੇਸ਼ਰ ਬਣਾਏ, ਉਹ ਬ੍ਰਹਮ ਗਿਆਨੀ ਬਣਦਾ। ਆਪਣੇ ਆਪ ਕੋਈ ਨਹੀਂ ਬ੍ਰਹਮ ਗਿਆਨੀ ਬਣ ਸਕਦਾ। ਬ੍ਰਹਮ ਗਿਆਨੀ ਜਿਸ ਕਰੇ ਪ੍ਰਭ ਆਪ, ਪ੍ਰਭੂ ਆਪ ਜਿਸ ਨੂੰ ਬ੍ਰਹਮ ਗਿਆਨੀ ਬਣਾਏ, ਉਹੀ ਬਣ ਸਕਦਾ। ਬਾਕੀ ਅਗਰ ਕੋਈ ਕਹੇ ਵੀ ਅਸੀਂ ਬ੍ਰਹਮ ਗਿਆਨੀ ਬਣ ਜਾਈਏ, ਨਹੀਂ ਬਣ ਸਕਦੇ। ਬ੍ਰਹਮ ਦਾ ਗਿਆਨ ਉਹਨਾਂ ਨੂੰ ਹੀ ਪ੍ਰਾਪਤ ਹੁੰਦਾ ਜਿਸ ਤੇ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ। ਬ੍ਰਹਮ ਗਿਆਨੀ ਕਾ ਵਡ ਪ੍ਰਤਾਪ। ਫਿਰ ਮਹਾਰਾਜ ਆਪ ਕਿਰਪਾ ਕਰਕੇ ਬ੍ਰਹਮ ਗਿਆਨੀ ਦਾ ਵੱਡਾ ਪ੍ਰਤਾਪ ਕਰ ਦਿੰਦੇ ਨੇ। ਸਾਰੇ ਪਾਸੇ ਉਹਨਾਂ ਦੀ ਜੈ ਜੈਕਾਰ ਕਰਾ ਦਿੰਦਾ ਪ੍ਰਭੂ ਆਪ ਹੀ, ਕਿਉਂਕਿ ਆਪ ਉਹਨੇ ਬ੍ਰਹਮ ਗਿਆਨੀ ਬਣਾਇਆ, ਆਪ ਹੀ ਉਹਨਾਂ ਦਾ ਵੱਡਾ ਪ੍ਰਤਾਪ ਮਹਾਰਾਜ ਕਰ ਦਿੰਦੇ ਨੇ। ਬ੍ਰਹਮ ਗਿਆਨੀ ਕਾ ਦਰਸ ਬੜ ਭਾਗੀ ਪਾਈਏ। ਇਹੋ ਜਿਹੇ ਜਿਹੜੇ ਬ੍ਰਹਮ ਗਿਆਨੀ ਨੇ, ਹਮੇਸ਼ਾ ਪਰਮੇਸ਼ਰ ਦੇ ਨਾਮ 'ਚ ਰਤੇ ਰਹਿੰਦੇ ਨੇ, ਜੁੜੇ ਰਹਿੰਦੇ ਨੇ, ਕੋਈ ਹੰਕਾਰ ਨਹੀਂ ਕਰਦੇ, ਕੋਈ ਦ્વੈਸ਼ ਨਹੀਂ ਕਰਦੇ, ਕੋਈ ਚਿੰਤਾ ਨਹੀਂ ਕਰਦੇ, ਝੂਠ ਨਹੀਂ ਬੋਲਦੇ, ਲਾਲਚ ਨਹੀਂ ਕਰਦੇ, ਹਮੇਸ਼ਾ ਜਿਹੜੇ ਫਾਰਗ ਰਹਿੰਦੇ, ਪਰਮੇਸ਼ਰ ਦੇ ਪਿਆਰ 'ਚ ਰਹਿੰਦੇ ਨੇ, ਉਹਨਾਂ ਬ੍ਰਹਮ ਗਿਆਨੀਆਂ ਦਾ ਦਰਸ਼ਨ ਕਹਿੰਦੇ ਵੱਡਿਆਂ ਭਾਗਾਂ ਨਾਲ ਮਿਲਦਾ। ਬ੍ਰਹਮ ਗਿਆਨੀ ਕਾ ਦਰਸ ਵਡ ਭਾਗੀ ਪਾਈਏ। ਵੱਡਿਆਂ ਭਾਗ ਹੋਣ ਤਾਂ ਹੀ ਬ੍ਰਹਮ ਗਿਆਨੀਆਂ ਦਾ ਦਰਸ਼ਨ ਹੁੰਦਾ ਹੈ। ਬ੍ਰਹਮ ਗਿਆਨੀ ਕੋ ਬਲ ਬਲ ਜਾਈਏ। ਪੰਜਵੇਂ ਪਾਤਸ਼ਾਹ ਫਰਮਾਉਂਦੇ ਨੇ, ਅਸੀਂ ਤੇ ਬਲਿਹਾਰ ਕੁਰਬਾਨ ਜਾਂਦੇ ਬ੍ਰਹਮ ਗਿਆਨੀਆਂ ਤੋਂ। ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ। ਬ੍ਰਹਮ ਗਿਆਨੀ ਨੂੰ ਮਹੇਸ਼ਰ ਯਾਨੀ ਭਗਵਾਨ ਸ਼ੰਕਰ ਵੀ ਖੋਜਦੇ ਨੇ। ਉਹ ਵੀ ਬ੍ਰਹਮ ਗਿਆਨੀ ਦੀ ਸੇਵਾ ਕਰਕੇ ਪ੍ਰਸੰਨ ਹੁੰਦੇ ਨੇ। ਤੇ ਭਗਵਾਨ ਸ਼ੰਕਰ ਮਾਤਾ ਪਾਰਵਤੀ ਨਾਲ ਪਰਮਾਤਮਾ ਦੀ ਸੇਵਾ 'ਚ ਆਪ ਆ ਕੇ ਮਹੀਨਾ ਭਰ ਰਹੇ, ਕਿਉਂਕਿ ਉਹ ਆਪ ਵੀ ਖੋਜ ਕਰਦੇ ਰਹਿੰਦੇ ਨੇ ਵੀ ਕੋਈ ਬ੍ਰਹਮ ਗਿਆਨੀ ਮਿਲੇ ਤੇ ਉਹਨਾਂ ਦਾ ਸਤਸੰਗ ਵਿਚਾਰ ਕਰੀਏ, ਉਹਨਾਂ ਦੀ ਸੇਵਾ ਕਰੀਏ। ਇਸ ਕਰਕੇ ਮਹਾਰਾਜ ਕਹਿੰਦੇ, ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਕਿਉਂਕਿ ਬ੍ਰਹਮ ਗਿਆਨੀ ਆਪ ਹੀ ਪਰਮੇਸ਼ਰ ਦਾ ਰੂਪ ਹੀ ਹੁੰਦੇ ਨੇ। ਇਸ ਕਰਕੇ ਮਹੇਸ਼ਰ ਭਗਵਾਨ ਸ਼ੰਕਰ ਵੀ ਉਹਨਾਂ ਦੀ ਖੋਜ ਕਰਦੇ ਰਹਿੰਦੇ ਨੇ। ਤੇ ਬ੍ਰਹਮ ਗਿਆਨੀ ਜਿਹੜੇ ਨੇ ਪਰਮੇਸ਼ਰ ਦਾ ਰੂਪ ਹੁੰਦੇ ਨੇ। ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ, ਆਪ ਹੀ ਪਰਮੇਸ਼ਰ ਰੂਪ ਨੇ ਬ੍ਰਹਮ ਗਿਆਨੀ, ਕਿਉਂਕਿ ਜੋ ਗੁਣ ਪ੍ਰਭੂ 'ਚ ਹੁੰਦੇ ਨੇ, ਉਹ ਗੁਣ ਉਹਨਾਂ 'ਚ ਆ ਜਾਂਦੇ ਨੇ। ਤੇ ਜਿਹੜੇ ਗੁਣਾਂ ਕਰਕੇ ਅਸੀਂ ਉਹਨੂੰ ਉਹਦਾ ਰੂਪ ਮੰਨਿਆ ਜਾਂਦਾ। ਜਿਹੜਾ ਸ਼ੀਲ ਸੁਭਾਅ ਹੋਏ, ਸੱਚ ਚੱਲੇ, ਸੰਤੋਖ 'ਚ ਰਹੇ, ਪਰਉਪਕਾਰ ਕਰੇ, ਤੇ ਉਹਦਾ ਨਾਮ ਆਪ ਹੀ ਪੈ ਜਾਂਦਾ ਕਿ ਬੜਾ ਪਰਉਪਕਾਰੀ ਹੈ, ਨਿਰਾ ਦੇਵਤਾ ਹੀ ਬੰਦਾ। ਝੂਠ ਬੋਲੇ, ਵਿਸ਼ੇ ਵਿਕਾਰਾਂ ਲੱਗਾ ਰਵੇ, ਤੇ ਉਹਨੂੰ ਨਾਂ ਹੀ ਉਹਦਾ ਪੈਂਦਾ ਰਾਖਸ਼ ਹੈ। ਉਹਦੇ ਕਰਮ ਨਾਲ ਉਹਦਾ ਨਾਂ ਪੈਂਦਾ। ਜੈਸਾ ਜੈਸਾ ਜਿਹੜਾ ਕਰਮ ਕਰਦਾ ਹੈ, ਵੈਸਾ ਉਹਨੂੰ ਸੰਸਾਰ ਦੇ ਲੋਕ ਨਾਮ ਦੇ ਦਿੰਦੇ ਨੇ। ਤੇ ਜਿਹੜਾ ਬ੍ਰਹਮ ਗਿਆਨੀ ਹੈ, ਪਰਮੇਸ਼ਰ ਰੂਪ ਹੈ, ਇਸ ਕਰਕੇ ਮਹਾਰਾਜ ਕਹਿੰਦੇ ਨੇ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ।